ਉਸ ਵੇਲੇ ਉਹਨੂੰ ਠੱਗ ਨਹੀਂ ਸੀ ਕੋਈ ਕਹਿੰਦਾ, ਸੱਜਣ ਸ਼ਾਹ ਕਹਿੰਦੇ ਸੀ। ਮੰਦਿਰ ਬਣਾਇਆ ਹੋਇਆ ਹੈ, ਨਾਲ ਮਸਜਿਦ ਬਣਾਈ ਹੋਈ ਹੈ। ਜੇ ਕੋਈ ਮੁਸਲਮਾਨ ਵੀਰ ਆਉਂਦਾ ਹੈ, ਇਹਦਾ ਅੱਧਾ ਲਿਬਾਸ ਇਸਲਾਮ ਦਾ, ਅੱਧਾ ਹਿੰਦੂ ਮਤ ਦਾ। ਮੈਂ ਤੇ ਸਭ ਦਾ ਸਾਂਝਾ ਹਾਂ, ਧੰਨ ਭਾਗ ਮੁਸਲਮਾਨ ਹੈ ਤੇ ਉਹ ਦੇਖ ਨਮਾਜ਼ ਪੜ੍ਹ ਤੂੰ ਮਸਜਿਦ ਹੈ, ਤੇ ਜੇ ਹਿੰਦੂ ਹੈ ਤੇ ਮੈਂ ਵੇਖੋ ਸਾਂਝਾ ਹਾਂ, ਆ ਮੰਦਿਰ ਹੈ, ਪੂਜਾ ਕਰੋ। ਬੜਾ ਧੋਖਾ, ਰਾਤ ਨੂੰ ਖਤਮ ਕਰਕੇ ਤੇ ਥੱਲੇ ਥੱਲੇ ਸੁਰਗਾਂ ਬਣਾਈਆਂ ਹੋਈਆਂ ਸੀ। ਮੇਰੇ ਸੱਚੇ ਪਾਤਸ਼ਾਹ ਨੇ ਇਹਦੇ ਜਦੋਂ ਕਰਮ ਦੇਖੇ ਨਾ, ਤੇ ਉੱਥੇ ਸਤਿਗੁਰੂ ਸੱਚੇ ਪਾਤਸ਼ਾਹ ਆ ਫਰਮਾਨ ਕਰਦੇ ਆ, ਤੇਰੀ ਸ਼ਕਲ ਮੋਮਨਾ ਵਾਲੀ, ਕੰਮ ਤੇਰੇ ਕਾਫਰਾਂ ਦੇ। ਸ਼ਕਲ ਮੋਮਨਾ ਵਾਲੀ, ਕੰਮ ਤੇਰੇ ਕਾਫਰਾਂ ਦੇ।
ਤੇਰੀ ਸ਼ਕਲ ਮੋਮਨਾ ਵਾਲੀ, ਕੰਮ ਤੇਰੇ ਕਾਫਰਾਂ ਦੇ। ਹੋ ਤੇਰੀ ਸ਼ਕਲ ਮੋਮਨਾ ਵਾਲੀ, ਕੰਮ ਤੇਰੇ ਕਾਫਰਾਂ ਦੇ।
ਤੇਰੀ ਸ਼ਕਲ ਮੋਮਨਾ ਵਾਲੀ, ਕੰਮ ਤੇਰੇ ਕਾਫਰਾਂ ਦੇ। ਤੇਰੀ ਸ਼ਕਲ ਮੋਮਨਾ ਵਾਲੀ, ਕੰਮ ਤੇਰੇ ਕਾਫਰਾਂ ਦੇ।
ਓ ਤੇਰੀ ਸ਼ਕਲ ਮੋਮਨਾ ਵਾਲੀ, ਕੰਮ ਤੇਰੇ ਕਾਫਰਾਂ ਦੇ। ਓ ਤੇਰੀ ਸ਼ਕਲ ਮੋਮਨਾ ਵਾਲੀ, ਕੰਮ ਤੇਰੇ ਕਾਫਰਾਂ ਦੇ।
ਸੱਜਣਾ ਕੰਮ ਤੇਰੇ ਕਾਫਰਾਂ ਦੇ, ਸੱਜਣਾ ਕੰਮ ਤੇਰੇ ਕਾਫਰਾਂ ਦੇ।
ਸੱਜਣਾ ਕੰਮ ਤੇਰੇ ਕਾਫਰਾਂ ਦੇ, ਸੱਜਣਾ ਕੰਮ ਤੇਰੇ ਕਾਫਰਾਂ ਦੇ,
ਕੰਮ ਤੇਰੇ ਕਾਫਰਾਂ ਦੇ, ਸੱਜਣਾ ਕੰਮ ਤੇਰੇ ਕਾਫਰਾਂ ਦੇ।
ਓਏ ਗਾਫਲਾ ਕੰਮ ਤੇਰੇ ਕਾਫਰਾਂ ਦੇ, ਗਾਫਲਾ ਕੰਮ ਤੇਰੇ ਕਾਫਰਾਂ ਦੇ,
ਕੰਮ ਤੇਰੇ ਕਾਫਰਾਂ ਦੇ, ਗਾਫਲਾ ਕੰਮ ਤੇਰੇ ਕਾਫਰਾਂ ਦੇ,
ਕੰਮ ਤੇਰੇ ਕਾਫਰਾਂ ਦੇ, ਗਾਫਲਾ ਕੰਮ ਤੇਰੇ ਕਾਫਰਾਂ ਦੇ।
ਤੇਰੀ ਸ਼ਕਲ ਮੋਮਨਾ ਵਾਲੀ,
ਕੰਮ ਤੇਰੇ ਕਾਫਰਾਂ ਦੇ,
ਤੇਰੀ ਸ਼ਕਲ ਮੋਮਨਾ ਵਾਲੀ ਜੀ,
ਕੰਮ ਤੇਰੇ ਕਾਫਰਾਂ ਦੇ,
ਤੇਰੀ ਸ਼ਕਲ ਮੋਮਨਾ ਵਾਲੀ,
ਕੰਮ ਤੇਰੇ ਕਾਫਰਾਂ ਦੇ।
ਉਜਲ ਕਹਿਆ ਚਿਲਕਣਾ
ਕੋਟਮ ਕਾਲੜੀ ਮਤ,
ਤੋਤਿਆਂ ਝੂਠ ਨਾ ਉਤਰੈ ਜੇ ਸੋ Sahib ਇੱਥੇ ਉਚਾਰਨ ਕਰਦੇ ਨੇ, ਊਜਲ ਕਹਿਆ ਚਿਲਕਣਾ ਘੋਟਮ ਕਾਲੜੀ ਮਸ। ਕਾਂਸੀ ਦਾ ਜਿਹੜਾ ਭਾਂਡਾ ਹੈ, ਕਹਿ ਦਾ ਭਾਂਡਾ ਬੜਾ ਸੋਹਣਾ ਲੱਗਦਾ ਹੈ, ਲਿਸ਼ਕਦਾ ਹੈ, ਪਰ ਜਦ ਆਪਾਂ ਨੂੰ ਰਗੜਨੇ ਆ ਤੇ ਉਹਦੇ ਅੰਦਰੋਂ ਕਾਲਖ ਨਿਕਲਦੀ ਹੈ। ਮਹਾਰਾਜ ਕਹਿੰਦੇ ਤੇਰਾ ਜੀਵਨ ਐਸਾ ਹੈ, ਬਾਹਰੋਂ ਭੇਖ ਕੀ ਹੈ ਤੇ ਤੇਰੇ ਕਰਮ ਕੀ ਨੇ। ਤੇ ਸੱਜਣ ਠੱਗ ਸੱਚੇ ਪਾਤਸ਼ਾਹ ਦੇ ਚਰਨਾਂ ਤੇ ਡਿੱਗ ਪਿਆ ਰੋਇਆ, ਸੱਚੇ ਪਾਤਸ਼ਾਹ ਮੈਨੂੰ ਬਖਸ਼ ਲਓ। ਸਾਰੇ ਔਗਣ ਸੱਚੇ ਪਾਤਸ਼ਾਹ ਦੇ ਚਰਨਾਂ ਤੇ ਰੱਖ ਲਏ ਤੇ ਗੁਰੂ ਕੀ ਸਿੱਖੀ ਧਾਰਨ ਕੀਤੀ। ਤੇ ਜਦੋਂ ਉਸ ਮਾਲਕ ਦਾ simran ਕੀਤਾ ਹੈ ਨਾ, ਸਭ ਕਿਲਬਿਖ ਪਾਪ ਦੋਖ ਲਹਿ ਜਾਵੇ, ਸਭ ਪਾਪ ਬੱਜਰ ਪਾਪ ਵੀ ਖਤਮ ਹੋ ਗਏ। ਆਪ ਹੀ ਨਹੀਂ ਤਰਿਆ, ਤਾਰਨ ਹਾਰਾ ਬਣ ਗਿਆ। ਭੂਮੀਆਂ ਚੋਰ ਸੀ, ਭਾਈ ਭੂਮੀਆਂ ਬਣ ਗਿਆ, ਆਪ ਹੀ ਤਰ ਗਿਆ, ਤਾਰਨ ਹਾਰਾ ਬਣ ਗਿਆ। ਕੌਡਾ ਰਾਖਸ਼ ਸੀ, ਦੇਵਤਾ ਬਣ ਗਿਆ, ਆਪ ਹੀ ਤਰਿਆ, ਤਾਰਨ ਹਾਰਾ ਬਣ ਗਿਆ। ਉਸ waheguru ਦੀ ਬੰਦਗੀ ਕਰਕੇ ਨਾਮ ਜਪ ਕੇ ਸਭ ਕਿਲਬਿਖ ਪਾਪ ਦੋਖ ਲਹਿ ਜਾਵੇ।
ਧੰਨ ਗੁਰੂ ਰਾਮਦਾਸ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ, ਪਿਆਰਿਓ ਦੇਖੋ ਕਿੱਡੀਆਂ ਬਖਸ਼ਾਂ, ਕਿੰਨਾ ਸੁੱਖ। ਵਿਚਾਰ ਕਰੀਏ, ਅਸੀਂ ਆਪਣੇ ਭਲੇ ਵਾਸਤੇ ਵੀ ਨਾਮ ਨਹੀਂ ਜਪਦੇ, ਜੇ ਕਿਤੇ ਦੂਜੇ ਦਾ ਭਲਾ ਹੁੰਦਾ ਫੇਰ ਰੱਬ ਜਾਣੇ ਕੀ ਕਰਾਂਗੇ। ਫੇਰ ਅਜੇ ਆਪਣਾ ਭਲਾ ਹੋਣਾ। ਦੇਖੋ, ਸੇਵਾ ਕਰਾਂਗੇ ਤਾਂ ਸਾਡਾ ਭਲਾ, ਬਾਣੀ ਪੜਾਂਗੇ ਤਾਂ ਸਾਡਾ ਭਲਾ, ਬਾਣੀ ਸੁਣਾਂਗੇ ਤਾਂ ਸਾਡਾ ਭਲਾ, ਨਾਮ ਜਪਾਂਗੇ ਤਾਂ ਸਾਡਾ ਭਲਾ, ਪਰਿਵਾਰ ਦਾ ਭਲਾ, ਕੁਲਾਂ ਦਾ ਭਲਾ। ਫੇਰ ਉਹ ਅਵਸਥਾ ਬਖਸ਼ਿਸ਼ ਹੁੰਦੀ ਹੈ ਰੱਬ ਦੇ ਪਿਆਰਿਆਂ ਨੂੰ, ਦੂਜਿਆਂ ਦਾ ਵੀ ਭਲਾ ਕਰਦੇ ਆ। ਜਿਹਨੇ ਆਪਣਾ ਭਲਾ ਨਹੀਂ ਕੀਤਾ ਦੂਜੇ ਦਾ ਵੀ ਨਹੀਂ ਕਰ ਸਕਦਾ। ਹੁਣ ਦੇਖੋ ਭਲਾ ਸਾਡਾ ਇਹਦੇ ਵਿੱਚ, ਸੁੱਖ ਸਾਨੂੰ ਮਿਲਣਾ ਵੀ ਜੇ ਕਿਸੇ ਨੂੰ ਮਿਲਣਾ ਹੋਵੇ ਰੱਬ ਜਾਣੇ ਫਿਰ ਅਸੀਂ ਕੀ ਕਰੀਏ। ਫਿਰ ਤਾਂ ਅਸੀਂ ਦਿਨੇ ਵੀ ਨਾ ਉੱਠੀਏ ਵੀ ਅਸੀਂ ਕਿਉਂ ਕਿਸੇ ਦਾ ਭਲਾ ਕਰਨਾ, ਅੰਮ੍ਰਿਤ ਵੇਲੇ ਕੀ ਉੱਠਣਾ ਹੈ। Sahib ਕਹਿੰਦੇ ਉਪਦੇਸ਼ ਗੁਰੂ ਹਰ ਹਰ ਜਪ ਜਾਪੈ, ਸਭ ਕਿਲ ਬਿਖ ਪਾਪ ਦੋਖ ਲਹਿ ਜਾਵੈ। ਨਾਮ ਦਾ ਜਿਹੜਾ ਪਹਿਲਾ ਕੰਮ ਹੈ, ਭਾਈ ਸਾਹਿਬ ਭਾਈ ਡਾਕਟਰ ਵੀਰ ਸਿੰਘ ਜੀ ਇੱਕ ਜਗ੍ਹਾ ਲਿਖਦੇ ਨੇ ਬਹੁਤ ਸੋਹਣਾ, ਕਹਿੰਦੇ ਇਹ ਨਾਮ ਪਹਿਲਾਂ ਸਾਧਨ ਹੈ ਤੇ ਇਹੀ ਨਾਮ ਮੁੜ ਕੇ ਸਿੱਧੀ ਬਣ ਜਾਂਦਾ ਹੈ। ਪਹਿਲਾਂ ਕੀ ਕੰਮ ਕਰਦਾ ਹੈ ਨਾਮ? ਸੁਖਮਨੀ Sahib ਦੇ ਅੰਦਰ ਬਚਨ ਆਉਂਦਾ ਹੈ, ਪ੍ਰਭ ਕੈ simran. ਜਦੋਂ ਦਾ ਅਸੀਂ simran ਕਰਨੇ ਆ ਨਾ, ਮਾਲਕ ਨਾਲ ਜੁੜਨੇ ਆ, ਉਹਦੀ ਯਾਦ ਵਿੱਚ ਜੁੜਨੇ ਆ, ਕੀ ਹੁੰਦਾ ਹੈ? ਸਭ ਤੋਂ ਪਹਿਲਾਂ ਪ੍ਰਭ ਕੈ simran ਮਨ ਕੀ ਮਲ ਜਾਏ, ਜਨਮ ਜਨਮ ਕੀ ਇਸ ਮਨ ਕੋ ਮਲ ਲਾਗੀ, ਕਾਲਾ ਹੋਵਾ ਸਿਆਹ ਖੰਦਲੀ ਧੋਤੀ ਉਜਲੀ ਨਾ ਹੋਵਈ, ਜੇ ਸੋ ਧੋਵਣ ਪਾਹ। ਪ੍ਰਭ ਕੈ simran ਮਨ ਕੀ ਮਲ ਜਾਏ। ਪਹਿਲਾਂ ਇਹ ਅੰਦਰ ਜਿੰਨੀ ਮੈਲ ਹੈ ਨਾ, ਸਾਰੀ ਮੈਲ ਦੂਰ ਹੋਏਗੀ। ਜਿੰਨਾ ਮਨ ਮੈਲਾ ਹੋਏਗਾ ਕੀ ਹੁੰਦਾ? ਮਨ ਮੈਲੈ ਸਭ ਕੁਛ ਮੈਲੈ, ਤਨ ਧੋਤੈ ਮਨ ਅੱਛਾ ਨਾ। ਉਹਨਾਂ ਇਹ ਪਰੇਸ਼ਾਨ, ਉਹਨਾਂ ਦੁਖੀ, ਉਹਨੇ ਇਹਦੀ ਬਿਰਤੀ ਭਟਕ ਰਹੀ ਬਾਹਰ। ਮਨ ਮੈਲਾ ਨਹੀਂ ਟਿਕਦਾ, ਮਨ ਮੈਲਾ ਮਨ ਨਹੀਂ ਟਿਕ ਸਕਦਾ।
ਤੇ ਨਾਮ ਦਾ ਪਹਿਲਾ ਕੰਮ ਕੀ ਹੈ? ਜਦੋਂ ਅਸੀਂ ਉਹਦੀ ਯਾਦ ਜੁੜਾਂਗੇ, ਪ੍ਰਭ ਕੈ simran ਮਨ ਕੀ ਮਲ ਜਾਏ, ਅੰਮ੍ਰਿਤ ਨਾਮ ਰਿਦ ਮਾਹਿ ਸਮਾਏ। ਫਿਰ ਹੀ ਨਾਮ ਸਿੱਧੀ ਬਣ, ਅੰਮ੍ਰਿਤ ਨਾਮ ਰਿਦ ਮਾਹਿ ਸਮਾਏ। ਉਪਦੇਸ਼ ਗੁਰੂ ਹਰ ਹਰ ਜਪ ਜਾਪੈ, ਸਭ ਕਿਲਬਿਖ ਪਾਪ ਦੋਖ ਲਹਿ ਜਾਵੈ। ਫਿਰ ਚੜੈ ਦਿਵਸ ਗੁਰਬਾਣੀ ਗਾਵੈ, ਬਹਿੰਦਿਆਂ ਉੱਠਦਿਆਂ ਹਰ ਨਾਮ ਧਿਆਵੈ। ਚੜੈ ਦਿਵਸ ਹਰ ਰੋਜ਼।